ਕੀ ਹਾਲ ਆ ਜੀ? ਆਪਣੀ ਗਾਂ ਸੀਗੀ, ਕੁਛ ਕੁ ਸਮੇਂ ਤੋਂ ਰਿਪੀਟ ਕਰਦੀ ਆਈ। ਅੱਜ ਇਹ ਗੱਭਣ ਆ ਸਾਢੇ ਤਿੰਨਾਂ ਮਹੀਨਿਆਂ ਦੀ। ਤੇ ਆਪਾਂ ਡਾਕਟਰ ਢਿੱਲੋਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਆਪਾਂ ਨੂੰ ਪੂਰਾ ਪ੍ਰੋਸੈਸ ਕਿ ਕਿੱਦਾਂ ਕੀ ਗੱਲ ਆ, ਕੀ ਬਾਤ ਆ। ਉਹਨਾਂ ਨੇ ਆਪਾਂ ਨੂੰ ਪਾਊਡਰ ਪਾਡਰ ਵੀ ਦੱਸੇ, ਆਪਾਂ ਉਹ ਦਿੱਤੇ, ਫਿਰ ਇਹਦੀ ਡਿਵਾਰਮਿੰਗ ਕੀਤੀ, ਇਹਦੀ ਸਫਾਈ ਕਰਾਈ। ਆਪਾਂ ਉਹਨਾਂ ਦੀ ਸਲਾਹ ਦੇ ਨਾਲ ਚੱਲੇ ਅਤੇ ਅੱਜ ਇਹ ਗਾਂ ਗੱਭਣ ਹੋ ਗਈ, ਨਹੀਂ ਤਾਂ ਪੂਰੇ ਇੱਕੀਆਂ ਦਿਨਾਂ ਬਾਅਦ ਹੀਟ 'ਤੇ ਆ ਜਾਂਦੀ ਹੁੰਦੀ ਸੀਗੀ ਖੁੱਲ੍ਹ ਕੇ। ਫਿਰ ਆਪਾਂ ਡਾਕਟਰ ਢਿੱਲੋਂ ਦਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ, ਜਿਨ੍ਹਾਂ ਨੇ ਸਾਨੂੰ ਦੱਸਿਆ ਅਤੇ ਆਪਣੀ ਗਾਂ ਗੱਭਣ ਹੋਈ। ਹਾਂਜੀ।
ਜੀ ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਆਪਣੀ ਨਾ ਇੱਕ ਵੀਡੀਓ ਆਈ ਆ ਭਰਾ ਦੀ, ਅੱਜ ਜਲੰਧਰ ਏਰੀਏ ਚੋਂ ਆਈ ਆ, ਜਲੰਧਰ ਦੇ ਲਾਗੇ ਕੋਈ ਪਿੰਡ ਆ, ਉੱਥੋਂ ਆਈ ਵੀਡੀਓ। ਤੇ ਵੀਡੀਓ ਸਾਰੇ ਸੁਣਿਓ ਮੇਰੇ ਭਰਾ, ਮਤਲਬ ਕੀ ਬੋਲਿਆ ਵੀਰ ਨੇ ਸਾਡੇ ਬਾਰੇ, ਕਿੱਦਾਂ ਕਿਵੇਂ ਆ। ਤੇ ਬਾਕੀ ਭਰਾਵੋ ਸਪੋਰਟ ਕਰਨ ਦੇ ਆ, ਲੋਕਾਂ ਦੇ ਨਾਲ ਖੜ ਰਹੇ ਆ, ਤੇ ਲੋਕ ਵੀ ਸਾਡੇ ਨਾਲ, ਚਲੋ ਜਿਨ੍ਹਾਂ ਨੇ ਆਪਾਂ ਸਪੋਰਟ ਕੀਤੀ ਆ ਉਹ ਸਾਡੀ ਸਪੋਰਟ ਵੀ ਕਰ ਰਹੇ ਨੇ। ਤੇ ਬਾਕੀ ਇੱਦਾਂ ਵਾ ਕਿ ਕੁਝ ਕਮੈਂਟ ਆ ਵੀਰ ਭਰਾ ਜਿਹੜੇ ਨੇ ਆਪਣੇ ਵਿੱਚ, ਚਲੋ ਜ਼ਿਆਦਾ ਨਹੀਂ ਆ, ਕੁਝ ਇੱਕ ਦੋ ਜਣਾ ਹੀ ਆਪਣੇ ਨੌ ਹਜ਼ਾਰ ਦੇ ਵਿੱਚੋਂ ਇੱਕ ਦੋ ਬੰਦਾ ਹੀ ਇੱਦਾਂ ਦਾ ਜਿਹੜਾ ਕੋਈ ਮਾੜਾ ਕਮੈਂਟ ਕਰਦਾ ਵਾ। ਤੇ ਬੰਦਾ ਆਪਾਂ ਵੇਖੋ ਵੀਰ ਜੀ, ਕੋਈ ਮਾੜਾ ਕੰਮ ਤੇ ਕਰ ਨਹੀਂ ਡਏ, ਆਪਾਂ ਹਰੇਕ ਦੀ ਸਪੋਰਟ ਕਰਨ ਡੇ ਆ, ਹਰੇਕ ਦੇ ਨਾਲ ਖੜਨ ਡੇ ਆ। ਤੁਸੀਂ ਵੀਡੀਓ ਦੇਖੀ ਹੋਣੀ ਆ, ਮੈਂ ਕਲਿੱਪ ਲਾਈ ਜਿਹੜੀ ਅਗਲੇ ਬੰਨੇ ਵੀਰ ਦੀ ਜਲੰਧਰ ਏਰੀਆ 'ਚ ਜਿਹੜੀ ਆਈ ਆ। ਤੇ ਆਪਾਂ ਖੜਦੇ ਆ, ਸਪੋਰਟ ਕਰ ਰਹੇ ਆ, ਕੀ ਮਾੜਾ ਕਰ ਰਹੇ ਆ? ਉਹ ਵੀਰ ਦਾ ਕਮੈਂਟ ਵੀ ਮੈਂ ਲਾਸਟ ਤੇ ਲਾਉਂਗਾ, ਦੇਖਿਓ ਵੀਰ ਨੇ ਕੀ ਕਮੈਂਟ ਕੀਤਾ ਵਾ। ਵੀਰ ਨੇ ਕੀ ਕੀਤਾ ਵੇਖੋ ਵੀਰ ਜੀ, ਇੱਕ ਜਨਾਨੀਆਂ ਦੀ ਆਈਡੀ ਤੋਂ ਕਮੈਂਟ ਕਰ ਰਿਹਾ ਵੀਰ। ਉਹਨੂੰ ਮੈਂ ਇਹੋ ਕਹਿਣਾ ਕਿ ਆਪਣੀ ਆਈਡੀ ਤੋਂ ਕਰ ਵੀਰ, ਤੇਰਾ ਪਤਾ ਵੀ ਲੱਗਿਆ ਤੂੰ ਕੌਣ ਆ। ਬਾਕੀ ਪਤਾ ਲੱਗਣ ਦੀ ਗੱਲ ਇੱਦਾਂ, ਵੇਖੋ ਮੇਰੀ ਲੈ ਆਉਂਦੇ ਹੀ ਬੰਦੇ ਆ ਜਿਹੜੇ ਮੇਰੇ ਮਗਰ ਦੋ ਤਿੰਨ ਪਏ ਨੇ। ਮੈਂ ਉਹਨਾਂ ਵੀਰਾਂ ਭਰਾਵਾਂ ਨੂੰ ਇਹੋ ਕਹੂੰਗਾ ਕਿ ਭਰਾਵੋ ਤੁਸੀਂ ਵੀ ਆਪਣਾ, ਤੁਸੀਂ ਵੀ ਕਿਸੇ ਦੇ ਬਾਰੇ ਸੋਚੋ, ਕਿਸੇ ਦਾ ਕੁਝ ਕਰੋ, ਕਿਸੇ ਦਾ ਸਵਾਰੋ। ਇਹ ਜੇ ਆਪਾਂ ਕਰ ਰਹੇ ਹਾਂ ਤੇ ਸਾਡੀਆਂ ਲੱਤਾਂ ਕੋ ਖਿੱਚ ਰਹੇ ਹੋ ਤੁਸੀਂ। ਫੁਕਰਾ ਤੁਸੀਂ ਕਮੈਂਟ ਦੇ ਵਿੱਚ ਮੈਨੂੰ ਫੁਕਰਾ ਕਹਿ ਰਹੇ ਹੋ। ਚਲੋ ਜੇ ਫੁਕਰੀ ਦੀ ਗੱਲ ਕਰਦੇ ਹਾਂ, ਫੁਕਰੀ ਵੀ ਦਮ ਨਾਲ ਵੱਜਦੀ ਆ, ਜੇ ਹਿੰਮਤ ਆ ਤੇ ਫੇਰ ਹੀ ਫੁਕਰੀ ਮਾਰਦੇ ਆ। ਦੂਜੀ ਗੱਲ, ਜੇ ਫੁਕਰੀ ਦੇ ਨਾਲ ਕਿਸੇ ਦਾ ਕੰਮ ਕਰ ਰਹੇ ਆ, ਕਿਸੇ ਦੀ ਸਪੋਰਟ ਕਰ ਰਹੇ ਆ, ਕਿਸੇ ਦਾ ਕੰਮ ਹੋ ਰਿਹਾ ਇੰਨਾ ਪੁਰਾਣਾ, ਇੰਨੇ ਚਿਰ ਤੋਂ ਵਿਚਾਰਾ ਖਰਾਬ ਹੀ, ਜੇ ਫੁਕਰੀ ਨਾਲ ਕਿੱਦਾਂ ਕੰਮ ਹੋਈ ਜਾਂਦਾ, ਫਿਰ ਸਾਡੀ ਫੁਕਰੀ ਠੀਕ ਆ, ਉਹ ਫੁਕਰੀ ਇੱਦਾਂ ਹੀ ਚੰਗੇ ਆਪਾਂ। ਤੇ ਇਹ ਕਰਕੇ ਮੇਰੇ ਭਰਾ ਵੇਖ ਕੇ ਕਮੈਂਟ ਕਰੋ। ਹੈ ਤੇ ਮੇਰੀ ਲਾਈਨ ਦੇ ਬੰਦੇ ਜੀ ਤੁਸੀਂ ਦੋ ਤਿੰਨ, ਇੰਨਾ ਮੈਨੂੰ ਪਤਾ ਵਾ। ਜਨਾਨੀਆਂ ਦੀ ਆਈਡੀ ਤੋਂ ਕਮੈਂਟ ਕਰਨ ਦੇ, ਤੁਸੀਂ ਆਪਣੀ ਆਈਡੀ ਤੋਂ ਕਮੈਂਟ ਕਰੋ, ਉਹ ਪਤਾ ਵੀ ਚੱਲੇ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਾਂ ਸਿੱਧੀ। ਤੁਸੀਂ ਜਿਹੜੀ ਸਿੱਧੀ ਗੱਲ ਆ ਮੇਰੇ 'ਚ ਆਣ ਕੇ ਵੱਜੋ, ਮੈਂ ਤੁਹਾਡੇ 'ਚ ਵੱਜਾਂ। ਤੁਸੀਂ ਵੰਡਣਾ ਵਟਾਉਣਾ ਜਿਹੜਾ ਮੇਰੇ ਨਾਲ ਸਿੱਧਾ ਆਣ ਕੇ ਮਿਲ ਕੇ ਕਰੋ ਨਾ। ਠੀਕ ਹੈ, ਬੰਦ ਹੋ ਗਈ,
ਕੈਮਰਾ ਆਫ ਹੋ ਗਿਆ, ਗਰਮ ਹੋ ਗਿਆ।
ਗਰਮ ਹੋ ਗਿਆ, ਬਣ ਗਈ ਉੱਦਾਂ ਥੋੜ੍ਹੀ। ਬਾਕੀ ਵੀਰ ਜੀ ਇੱਦਾਂ ਵਾ ਕਿ ਤੁਸੀਂ ਕਮੈਂਟ ਵੇਖ ਕੇ ਕਰਿਆ ਕਰੋ ਕਿ ਇਹਨੂੰ ਕੋਈ ਕਿੰਨਾ ਬੰਦਾ ਮਿਹਨਤ ਕਰਦਾ, ਕਿੱਦਾਂ ਇਹ ਮੁਕਾਮ 'ਤੇ ਪਹੁੰਚਿਆ, ਕਿੰਨੀ ਉਹਨੇ ਮਿਹਨਤ ਕੀਤੀ ਹੈ, ਤੁਸੀਂ ਚੱਕ ਕੇ ਕਮੈਂਟ ਕਰ ਦਿੰਦੇ ਹੋ। ਇੱਦਾਂ ਨਾ ਕਰਿਆ ਕਰੋ ਕਿ ਇਹਦੀ ਵੇਖ ਲਓ ਵੀਡੀਓ, ਸਪੈਸ਼ਲਿਸਟ ਬਣੀ ਪਈ ਹੈ ਰਿਪੀਟਰਾਂ ਤੇ। ਬਾਹਰ ਵੀ ਲੋਕਾਂ ਨਾਲ ਪੰਜਾਬ ਦੇ ਕੋਨੇ-ਕੋਨੇ 'ਚੋਂ ਆਪਾਂ ਖੜ ਰਹੇ ਆ, ਹਰੇਕ ਦਾ ਸਾਥ ਦੇ ਰਹੇ ਆ, ਹਰੇਕ ਦਾ ਫੋਨ ਚੁੱਕ ਰਹੇ ਆ। ਇਸ ਕਰਕੇ ਮੇਰੇ ਭਰਾ ਕੋਈ ਮਾੜਾ ਕੰਮ ਨਹੀਂ ਕਰਨ ਡੇ। ਚਲੋ ਜੇ ਜੇ ਫੁਕਰੀ ਮਾਰਨ ਵੀ ਡਏ ਆ, ਉਹਦੀ ਕਿਰਪ ਆਪਾਂ ਉਹਦਾ ਨਾਂ ਲੈਂਦੇ ਆ, ਧੰਨ ਗੁਰੂ ਰਾਮਦਾਸ ਦਾ ਨਾਮ ਲੈਂਦੇ ਆ, ਉਹਦਾ ਨਾਂ ਲੈ ਕੇ ਗੱਲ ਕਰਦੇ ਆ। ਜੇ ਮਤਲਬ ਫੁਕਰੀ ਆ ਤੇ ਚਲੋ ਕੋਈ ਗੱਲ ਨਹੀਂ, ਫੁਕਰੀ ਵੀ ਬਖਸ਼ੀ ਹੋਊਗੀ ਉਹਨੇ। ਫੁਕਰੀ ਜਿਹੜੀ ਮਾਰਦੇ ਆ ਆਪਾਂ, ਤਾਂ ਫੁਕਰੀ ਮਾਰਨ ਦੇ ਨਾਲ ਕਿਹਦੀ ਹੈਲਪ ਹੋ ਰਹੀ ਆ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਬਾਕੀ ਮੈਂ ਜਿਹੜਾ ਲਾਉਣਾ ਸਕਰੀਨਸ਼ਾਟ, ਕਮੈਂਟ ਪੜ੍ਹ ਲਿਓ ਤੁਸੀਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਮੈਂਟਾਂ 'ਚ ਜ਼ਰੂਰ ਦੱਸ ਦਿਓ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਕਿ ਅਗਲੇ ਤੱਕ ਵੀਡੀਓ ਪਹੁੰਚੇ, ਕਿ ਦੁਖੀ ਤੱਕ ਪਹੁੰਚੇ ਤੇ ਉਹ ਮੇਰੇ ਨਾਲ ਕਨੈਕਟ ਕਰ ਸਕੇ, ਮੈਂ ਉਹਦੇ ਨਾਲ ਵੀ ਖੜਾ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੇਖਿਓ ਵੀਡੀਓ ਕਲਿੱਪ ਆਪਣੀ ਜ਼ਰੂਰ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਆਓ ਈਗੋ ਸੀਗੀ ਬਹੁਤ ਬੋਲ ਸੱਟਾਂ ਦਿੰਦਾ ਮੈਨੂੰ, ਜੀਤੋ ਸੰਭੀ ਨਾ ਜਨਾਨੀ ਸਾਲਾ ਮੱਤਾਂ ਦਿੰਦਾ ਮੈਨੂੰ। ਖੁਦ ਲੋਕਾਂ ਲਈ ਮੈਦਾਨਾਂ ਵਿੱਚ ਰੜੇ ਕਿਉਂ ਨਹੀਂ ਹੋਏ, ਜਿਹੜੇ ਹੱਸਦੇ ਮੇਰੇ ਤੇ ਆਪ ਖੜੇ ਕਿਉਂ ਨਹੀਂ ਹੋਏ? ਕਿਉਂਕਿ ਨੈਟ ਤੋਂ ਬਿਨਾਂ ਤਾਂ ਗੱਲਬਾਤ ਨਹੀਂ ਓ ਐਨੀ, ਕੁਛ ਕਰਕੇ ਦਿਖਾਉਣੇ ਉਹ ਔਕਾਤ ਨਹੀਂ ਓ ਐਨੀ। ਐਵੇਂ ਬੈਠ ਕੇ ਰਜਾਈਆਂ ਵਿੱਚ ਹੌਂਕੀ ਦਾ ਨਹੀਂ ਹੁੰਦਾ, ਪੁੱਤ ਵੱਢਣਾ ਜੇ ਹੋਵੇ ਐਵੇਂ ਭੌਂਕੀ ਦਾ ਨਹੀਂ ਹੁੰਦਾ। ਆਓ ਜੁੱਤੀਆਂ ਦੇ ਯਾਰ ਇਹ ਸਟਾਰ ਦੱਸੋ ਕੌਣ, ਹੁਣ ਮੈਨੂੰ ਲੋਕੋ ਇਹ ਗੱਦਾਰ ਦੱਸੋ ਕੌਣ, ਜਿੱਤ ਗਿਆ ਕੌਣ ਗਿਆ ਹਾਰ ਦੱਸੋ ਕੌਣ, ਹੁਣ ਮੈਨੂੰ ਲੋਕੋ ਇਹ ਗੱਦਾਰ ਦੱਸੋ ਕੌਣ।